ਪਰਾਲੀ ਨੂੰ ਕਿੱਦਾਂ ਯੂਜ਼ ਕਰਦੇ ਆ, ਕੀ ਇਹਦਾ ਪ੍ਰੋਗਰੈਸ ਹੈ?
ਐਕਚੁਅਲੀ ਇਹਦਾ ਪ੍ਰੋਸੈਸ ਪੂਰਾ ਡਿਜ਼ਾਈਨ ਕੀਤਾ ਹੈ ਟਾਈਲਾਂ ਦੀ ਪ੍ਰੋਡਕਸ਼ਨ ਕਰਨ ਵਾਸਤੇ। ਕਿਉਂਕਿ ਜਿੱਦਾਂ ਹੁਣ ਆਪਾਂ ਖੇਤਾਂ ਵਿੱਚੋਂ ਬੇਲਸ ਵਗੈਰਾ ਕਲੈਕਟ ਕਰ ਲੈਂਦੇ ਹਾਂ, ਫਿਰ ਉਹਦੀ ਪ੍ਰੋਸੈਸਿੰਗ ਪੂਰੀ ਡਿਜ਼ਾਈਨ ਕੀਤੀ ਹੋਈ ਹੈ ਇਹਦੀ ਪ੍ਰੋਡਕਸ਼ਨ। ਇਹ ਬੇਕਰੀਜ਼ ਦੇ ਵਿੱਚ ਬੜੀਆਂ ਵਧੀਆ ਯੂਜ਼ ਹੋ ਸਕਦੀਆਂ, ਪਰ ਪਹਿਲਾਂ ਆਪਾਂ ਪ੍ਰੋਡਕਸ਼ਨ ਇਹਦੀ ਸਟਾਰਟ ਕਰਨੀ ਹੈ।
ਜਿਵੇਂ ਕਿ ਮੀਂਹ ਪੈ ਰਿਹਾ ਹੋਵੇ ਜਾਂ ਫਿਰ ਕਿਸੇ ਵੀ ਕਾਰਨ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਖਰਾਬ ਹੋ ਗਈ ਹੋਣ ਜਾਂ ਫਿਰ ਟੁੱਟ ਗਿਆ ਹੋਣ।
ਨਹੀਂ, ਕੋਈ ਦਿੱਕਤ ਨਹੀਂ ਹੈ ਜੀ, ਵਾਟਰਪ੍ਰੂਫ ਹੈ, ਫਾਇਰ ਪ੍ਰੂਫ ਹੈ।
ਕਿਹੜੇ ਥਾਂ ਤੇ ਆਪਾਂ ਜਿਹੜੀ ਇਹ ਟਾਈਲਸ ਨੇ ਯੂਜ਼ ਕਰ ਸਕਦੇ ਹਾਂ?
ਇਹ ਛੱਤਾਂ 'ਚ ਡਾਊਨ ਸੀਲਿੰਗ ਕਰਨ ਵਾਸਤੇ ਜਾਂ ਪਾਰਟੀਸ਼ਨ ਕਰਨਾ ਹੋਵੇ, ਕੋਈ ਵੀ ਆਫਿਸ ਦੇ ਵਿੱਚ ਪਾਰਟੀਸ਼ਨ ਕਰਨਾ ਹੋਵੇ, ਉਹਦੇ ਵਿੱਚ ਯੂਜ਼ ਕਰ ਸਕਦੇ।
ਜੀ, ਕਿੰਨੇ ਟਾਈਮ ਦਾ ਪ੍ਰੋਸੈਸ ਹੈ, ਕਿੰਨੇ ਦਿਨਾਂ ਦੇ ਵਿੱਚ ਬਣ ਕੇ ਜਿਹੜੇ ਤਿਆਰ ਹੋ ਜਾਂਦੀ ਹੈ ਤੇ ਕਿੰਨੇ ਡਿਜ਼ਾਈਨ ਜਿਹੜੇ ਆਪਾਂ ਇਹਨਾਂ ਨੂੰ ਦੇ ਸਕਦੇ ਹਾਂ?
ਜਿਹੜਾ ਆਪਾਂ ਪ੍ਰੋਡਕਸ਼ਨ ਪਲਾਂਟ ਡਿਜ਼ਾਈਨ ਕਰ ਰਹੇ ਹਾਂ, ਉਹਦੇ 'ਚ ਅਪਰੋਕਸੀਮੇਟਲੀ ਇੱਕ ਦਿਨ 'ਚ 1000 ਟਾਈਲਾਂ ਦੀ ਪ੍ਰੋਡਕਸ਼ਨ ਹੋਊਗੀ। ਡਿਜ਼ਾਈਨਿੰਗ ਤਾਂ ਇਹਦੇ 'ਚ ਜਿਹੜੀ ਮਰਜ਼ੀ ਦੇ ਲਓ ਡਿਜ਼ਾਈਨ ਤੁਸੀਂ, ਜਿੱਦਾਂ ਇਹ ਚਾਕਲੇਟ ਟਾਈਪ ਡਿਜ਼ਾਈਨ ਬਣਿਆ ਹੋਇਆ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅਕਸਰ ਹੀ ਅਸੀਂ ਦੇਖਦੇ ਕਿ ਪਰਾਲੀ ਨੂੰ ਲੈ ਕੇ ਬਹੁਤ ਵੱਡੇ ਵੱਡੇ ਜਿਹੜੇ ਮੁੱਦੇ ਖੜੇ ਕੀਤੇ ਜਾਂਦੇ ਨੇ, ਕਿਤੇ ਨਾ ਕਿਤੇ ਕਿਸਾਨਾਂ ਤੇ ਵੀ ਪਰਚੇ ਜਿਹੜੇ ਕੀਤੇ ਜਾਂਦੇ, ਪਰ ਅੱਜ ਅਸੀਂ ਦਿਖਾਵਾਂਗੇ ਪਰਾਲੀ ਨੂੰ ਕਿੱਦਾਂ ਤੁਸੀਂ ਯੂਜ਼ ਕਰ ਸਕਦੇ ਹੋ, ਕਿਵੇਂ ਤੁਸੀਂ ਯੂਜ਼ ਕਰ ਸਕਦੇ ਹੋ, ਜਿੰਨਾ ਤੁਹਾਡੇ ਲਈ ਕਿੰਨੇ ਜ਼ਿਆਦਾ ਫਾਇਦੇਮੰਦ ਜਿਹੜੇ ਹੋ ਸਕਦੇ ਆ। ਸਾਡੇ ਨਾਲ ਪਰਮਿੰਦਰ ਜੀ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ, ਪੁੱਛਾਂਗੇ ਕਿਵੇਂ ਇਹ ਚੀਜ਼ ਜਿਹੜੀ ਤੁਸੀਂ ਦੇਖ ਰਹੇ ਹੋ, ਤਸਵੀਰਾਂ ਜਿਹੜੀਆਂ ਤੁਹਾਡੇ ਸਾਹਮਣੇ ਦਿਖਾਈ ਜਾ ਰਹੀਆਂ ਨੇ, ਵੀ ਕਿਵੇਂ ਇਹ ਚੀਜ਼ ਜਿਹੜੀ ਹੈ ਤਿਆਰ ਕਰਦੇ ਹੋ, ਕਿੱਦਾਂ ਮਤਲਬ ਇਹਦਾ ਕੀ ਪ੍ਰੋਸੈਸ ਹੈ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਰ, ਸਭ ਤੋਂ ਪਹਿਲਾਂ ਇਹ ਦੱਸੋ, ਟਾਈਲਸ ਦੀ ਆਪਾਂ ਗੱਲ ਕਰੀਏ, ਪਰਾਲੀ ਦੀ ਬਣਾਈ ਹੋਈ ਹੈ, ਪਹਿਲਾਂ ਤਾਂ ਇਹ ਦੱਸੋ ਪਰਾਲੀ ਨੂੰ ਕਿੱਦਾਂ ਯੂਜ਼ ਕਰਦੇ ਆ, ਕੀ ਇਹਦਾ ਪ੍ਰੋਗਰੈਸ ਹੈ?
ਇਹ ਐਕਚੁਅਲੀ ਇਹਦਾ ਪ੍ਰੋਸੈਸ ਪੂਰਾ ਡਿਜ਼ਾਈਨ ਕੀਤਾ ਹੈ ਟਾਈਲਾਂ ਦੀ ਪ੍ਰੋਡਕਸ਼ਨ ਕਰਨ ਵਾਸਤੇ। ਕਿਉਂਕਿ ਜਿੱਦਾਂ ਹੁਣ ਆਪਾਂ ਖੇਤਾਂ ਵਿੱਚੋਂ ਬੇਲਸ ਵਗੈਰਾ ਕਲੈਕਟ ਕਰ ਲੈਂਦੇ ਹਾਂ, ਫਿਰ ਉਹਦੀ ਪ੍ਰੋਸੈਸਿੰਗ ਪੂਰੀ ਡਿਜ਼ਾਈਨ ਕੀਤੀ ਹੋਈ ਹੈ ਇਹਦੀ ਪ੍ਰੋਡਕਸ਼ਨ ਡਿਜ਼ਾਈਨ ਕੀਤੀ ਸੀਗੀ ਇਹਦੀ, ਬਟ ਮੇਰਾ ਇਸ ਵੇਲੇ ਟਾਰਗੇਟ ਇਹਦੇ ਤੇ, ਇਹ ਬੇਕਰੀਜ਼ ਦੇ ਵਿੱਚ ਬੜੀਆਂ ਵਧੀਆ ਯੂਜ਼ ਹੋ ਸਕਦੀਆਂ, ਪਰ ਪਹਿਲਾਂ ਆਪਾਂ ਪ੍ਰੋਡਕਸ਼ਨ ਇਹਦੀ ਸਟਾਰਟ ਕਰਨੀ ਹੈ, ਜਿਹੜਾ ਜਿਪਸਮ ਬੋਰਡ ਦਾ ਸਬਸਟੀਟਿਊਟ।
ਜਿਵੇਂ ਕਿ ਮੀਂਹ ਪੈ ਰਿਹਾ ਹੋਵੇ ਜਾਂ ਫਿਰ ਕਿਸੇ ਵੀ ਕਾਰਨ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਖਰਾਬ ਹੋ ਗਈ ਹੋਣ ਜਾਂ ਫਿਰ ਟੁੱਟ ਗਿਆ ਹੋਣ।
ਨਹੀਂ, ਕੋਈ ਦਿੱਕਤ ਨਹੀਂ ਹੈ ਜੀ, ਵਾਟਰਪ੍ਰੂਫ ਹੈ, ਫਾਇਰ ਪ੍ਰੂਫ ਹੈ।
ਕਿੱਧਰ ਕਿਹੜੇ ਥਾਂ ਤੇ ਆਪਾਂ ਜਿਹੜੀ ਇਹ ਟਾਈਲਸ ਨੇ ਯੂਜ਼ ਕਰ ਸਕਦੇ ਹਾਂ?
ਇਹ ਛੱਤਾਂ 'ਚ ਡਾਊਨ ਸੀਲਿੰਗ ਕਰਨ ਵਾਸਤੇ ਜਾਂ ਪਾਰਟੀਸ਼ਨ ਕਰਨਾ ਹੋਵੇ, ਕੋਈ ਵੀ ਆਫਿਸ ਦੇ ਵਿੱਚ ਪਾਰਟੀਸ਼ਨ ਕਰਨਾ ਹੋਵੇ, ਉਹਦੇ ਵਿੱਚ ਯੂਜ਼ ਕਰ ਸਕਦੇ।
ਜੀ, ਤੇ ਆਪਾਂ ਗੱਲ ਕਰ ਰਹੇ ਟਾਈਲਸ ਦੀ, ਬਹੁਤ ਸੋਹਣਾ ਬਣਾਈ ਹੋਈ ਹੈ। ਸਰ, ਕਿੰਨੇ ਟਾਈਮ ਦਾ ਪ੍ਰੋਸੈਸ ਹੈ, ਕਿੰਨੇ ਦਿਨਾਂ ਦੇ ਵਿੱਚ ਬਣ ਕੇ ਜਿਹੜੇ ਤਿਆਰ ਹੋ ਜਾਂਦੀ ਹੈ ਤੇ ਕਿੰਨੇ ਡਿਜ਼ਾਈਨ ਜਿਹੜੇ ਆਪਾਂ ਇਹਨਾਂ ਨੂੰ ਦੇ ਸਕਦੇ ਹਾਂ?
ਇਹ ਜਿਹੜਾ ਆਪਾਂ ਪ੍ਰੋਡਕਸ਼ਨ ਪਲਾਂਟ ਡਿਜ਼ਾਈਨ ਕਰ ਰਹੇ ਹਾਂ, ਉਹਦੇ 'ਚ ਅਪਰੋਕਸੀਮੇਟਲੀ ਇੱਕ ਦਿਨ 'ਚ 1000 ਟਾਈਲਾਂ ਦੀ ਪ੍ਰੋਡਕਸ਼ਨ ਹੋਊਗੀ। ਤੇ ਡਿਜ਼ਾਈਨਿੰਗ ਤਾਂ ਇਹਦੇ 'ਚ ਜਿਹੜੀ ਮਰਜ਼ੀ ਦੇ ਲਓ ਡਿਜ਼ਾਈਨ ਤੁਸੀਂ, ਜਿੱਦਾਂ ਇਹ ਚਾਕਲੇਟ ਟਾਈਪ ਡਿਜ਼ਾਈਨ ਬਣਿਆ ਹੋਇਆ, ਇਹਦੇ ਵਿੱਚ ਕਿਸੇ ਵੀ ਤਰੀਕੇ ਦਾ ਡਿਜ਼ਾਈਨ ਬਣਾ ਸਕਦੇ।
ਦੱਸੋਗੇ ਕਿੱਦਾਂ, ਜਿਵੇਂ ਪਰਾਲੀ ਹੈ ਸਾਡੇ ਕੋਲ, ਕਿੱਦਾਂ ਉਹਨੂੰ ਯੂਜ਼ ਕਰਨੀ ਹੈ, ਕੀ ਕੀ ਉਹਦੇ ਵਿੱਚ ਪਾਣਾ ਤਾਂ ਕਿ ਇਹ ਜਿਹੜੀ ਸੋਲਿਡ ਲੁੱਕ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ?
ਇਹ ਮੈਡਮ, ਇੱਕ ਵਾਰੀ ਪੇਟੈਂਟ ਮਿਲ ਜੇ, ਫਿਰ ਮੈਂ ਤੁਹਾਨੂੰ ਸਾਰਾ ਪਲਾਂਟ ਹੀ ਦਿਖਾ ਦਿਆਂਗਾ। ਪੇਟੈਂਟ ਫਾਈਲ ਕੀਤੇ ਹੋਏ ਆ, ਪ੍ਰੋਸੈਸ ਪੂਰਾ ਡਿਜ਼ਾਈਨ ਕਰਨ ਦਾ।
ਇਹਨੂੰ ਕੋਈ ਸੁਖਾਣਾ ਵਗੈਰਾ ਵੀ ਪੈਂਦਾ ਹੈ?
ਨਹੀਂ, ਕੁਝ ਨਹੀਂ।
ਨਾਰਮਲੀ ਯੂਜ਼ ਕਰਨਾ ਪੈਂਦਾ ਹੈ?
ਸਿੱਧਾ ਹੀ।
ਲੱਗ ਰਿਹਾ ਹੁਣ ਕਿਸਾਨਾਂ ਦੀ ਜਿਹੜੀ ਪ੍ਰੋਬਲਮ ਆ, ਉਹਦਾ ਸੋਲੂਸ਼ਨ ਜਿਹੜਾ ਆ ਚੁੱਕਾ ਹੈ?
ਬਿਲਕੁਲ 100% ਜੀ। ਇਹ ਇੱਕ ਪ੍ਰੋਬਲਮ ਦਾ ਸੋਲੂਸ਼ਨ ਕੱਢਣ ਵਾਸਤੇ ਹੀ ਪਲਾਂਟ ਲਗਾ ਰਹੇ ਹਾਂ। ਹੱਲ ਕੱਢ ਵੀ ਦੇਵਾਂਗੇ ਇਹਦਾ ਆਉਣ ਵਾਲੇ ਟਾਈਮ 'ਚ।